ਯਾਰੀ, ਥੋੜਾ ਧਿਆਨ ਦਿਓ।
ਸੁੱਖੇ ਭਾਜੀ, ਇੱਥੇ ਕੰਟਰੋਲ ਕਰੀਂ ਯਾਰ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਨੇ ਇਸ ਵੇਲੇ ਪਾ ਦਿੱਤੀ ਹੈ, ਪੰਕਜ ਬੇਰੀ ਵਾਲਾ। ਚਾਰ ਜਾਫੀਆਂ ਵਿੱਚ ਯੋਧਾ ਹੈ, ਆ ਸੋਨੀ ਹੈ, ਇਹਦਾ ਫੱਕਰ ਝੰਡਾ ਪਿੰਡ ਹੈ ਖੇਡ ਮੈਦਾਨ ਦੇ ਵਿੱਚ। ਉਧਰ ਬਲਵਿੰਦਰ ਚੱਠਾ ਢੰਡੋ ਵਾਲੀਆ ਇਸ ਵੇਲੇ ਫਰਕਾਉਂਦਾ ਹੈ ਵੀ ਮੁੰਡੇ ਨੇ ਸਿਰਾ ਜੱਫਾ ਲਾ ਦਿੱਤਾ ਹੈ। ਆ ਬੂਰੀਆ ਦੇ ਨਾਲ ਡੀਲਾ ਆਖਦੇ ਆ, ਜਾਂਡਲੀ ਪਿੰਡ ਹੈ ਇਹਦਾ ਹਰਿਆਣੇ ਦੇ ਵਿੱਚ, ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਟੈਲਫੋਰਡ ਦੇ ਜੱਫਿਆਂ ਤੇ ਸੁੱਖੀ ਬੈਂਸ ਵੱਲੋਂ 100 ਪਾਉਂਡ ਹੈ, ਲਾਡੀ ਤੇ ਜੱਸੇ ਬੈਂਸ ਵੱਲੋਂ 100 ਪਾਉਂਡ ਹੈ। ਖੁਸ਼ੀ ਦੇ ਤਿੰਨ ਜੱਫੇ ਸਨੀ ਕਾਲੇ ਸਿੰਘਾਂ ਦੇ ਮਾਮਿਆਂ ਵੱਲੋਂ ਕਹਿੰਦੇ 100 ਪਾਉਂਡ ਦੇ ਲੱਗਣੇ ਆ।
ਕਬੱਡੀ।
ਸਾਹਮਣੇ ਟੱਕਰ ਸਿਰੇ ਦੀ, ਫੂਲਾ ਚੱਕੇ ਜਾਮ, ਫੂਲਾ ਚੱਕੇ ਜਾਮ, ਫੂਲਾ ਚੱਕੇ ਜਾਮ, ਫੂਲਾ ਚੱਕੇ ਜਾਮ ਕਰ ਗਿਆ।
ਸਿਰਾ ਲੱਗਿਆ ਪਿਆ ਹੈ।
ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚ ਫਰਿਆਦ ਨੇ ਵੀ ਅੱਜ ਸਿਰਾ ਕੀਤਾ ਹੈ, ਲੋਪੋਕੇ ਵਾਲੇ ਨੇ। ਆਹ ਢੋਡਿਆਂ ਵਾਲਾ ਬਿੱਲਾ ਹੈ। ਆਓ ਵੇਖਦਾ ਵੀ ਭੰਗੜਾ ਪੈਂਦਾ, ਭੰਗੜਾ ਪੈਂਦਾ ਇਸ ਵੇਲੇ। ਇਸ ਵੇਲੇ ਸਾਰਾ ਸਾਊਥ ਹਾਲ ਨੱਚਦਾ ਹੈ। ਰਿੰਟੂ ਬੜੈਚ ਭੰਗੜਾ ਪਾ ਰਿਹਾ ਹੈ। ਆਓ ਵੇਖਦਾ ਵੀ ਨੋਟਾਂ ਦਾ ਮੀਂਹ ਵਰਦਾ ਹੈ, ਨੋਟਾਂ ਦਾ ਮੀਂਹ ਵਰਦਾ ਹੈ। ਪਰਮਜੀਤ ਮਾਰ ਰਿਹਾ ਹੈ ਕਰਨ ਬੁੱਟਰ ਨੱਥੋ ਵਾਲੀਏ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਹਮਣੇ ਮਨੀਸ਼ ਡੀਲੇ ਦੀ ਪਈ ਹੋਈ ਰੇਡ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਨੌਜਵਾਨ ਗੱਭਰੂ ਲਾ ਕੇ ਜੱਫਾ ਬੱਲੇ ਬੱਲੇ ਕਰਵਾਉਂਦਾ ਹੈ। ਪੁਆਇੰਟ ਇਸ ਵੇਲੇ ਜਾਫੀਆਂ ਦਾ। ਸੁੱਖੀ ਬੈਂਸ ਵੱਲੋਂ ਹਰ ਜੱਫਾ 100 ਪਾਉਂਡ ਦਾ ਹੈ। ਟੈਲਫੋਰਡ ਦਾ ਲਾਡੀ।
ਹਾਫ ਤੋਂ ਪਹਿਲਾਂ ਇੱਕ ਬਾਅਦ ਚ। ਜੇ ਤੁਹਾਡਾ ਰਿਵਿਊ ਤੁਹਾਡੇ ਹੱਕ ਦੇ ਵਿੱਚ ਹੁੰਦਾ ਆ, ਫੇਰ ਹੋਰ ਲੈ ਸਕਦੇ ਆ।
ਜੋਧਾ, ਜੋਧਾ ਇਸ ਵੇਲੇ ਬੱਲੇ ਬੱਲੇ ਕਰਵਾ ਗਿਆ ਹੈ।
100 ਪਾਉਂਡ ਸੋਨਾ ਹੋਠੀਆਂ ਲੈ ਕੇ ਆ
ਵੀ ਨੇ ਹਾਂ ਟੈਲਫੋਰਡ ਦੀ ਟੀਮ ਦੇ। ਵੇਖਦੇ ਵੀ ਚਾਰਾਂ ਦੇ ਵਿੱਚੋਂ ਕੌਣ ਕੱਢਦਾ ਅੱਗ ਮੇਰੇ ਮਿੱਤਰੋ। ਲਓ ਜੋਧਾ, ਇਹ ਆ ਸੋਨੀ ਰੇਸ਼ਮ ਸਲੀਣੇ ਵਾਲਾ। ਟੱਕਰ ਵੱਡੇ ਮੱਲਾਂ ਦੇ ਦਰਮਿਆਨ, ਲੱਗਦਾ ਜ਼ੋਰ ਅੱਡੀ ਚੋਟੀ ਦਾ। ਹਾਂ ਖੇਡਣ ਜਦੋਂ ਕਬੱਡੀ, ਜ਼ੋਰ ਲੱਗਦਾ ਪੱਟਾਂ ਦਾ, ਜ਼ੋਰ ਲੱਗਦਾ ਪੱਟਾਂ ਦਾ, ਜ਼ੋਰ ਲੱਗਦਾ ਪੱਟਾਂ ਦਾ। ਹਾਂ ਸੋਨੀ ਨੇ ਕਮਾਲ ਕਰ ਦਿੱਤੀ
ਬੱਲੇ ਬੱਲੇ ਕਰਵਾਤੀ। ਜੱਸ ਬੇਤਲਾ ਤੇ ਅਮਰਤ ਬਰਮੀ ਵੱਲੋਂ ਆ ਜੱਫੇ ਦਾ 100 ਪਾਉਂਡ ਹੈ। ਜੱਸ ਪ੍ਰਧਾਨ ਉਹਨਾਂ ਵੱਲੋਂ ਸਲੋ ਇੱਕ ਨੰਬਰ ਦਾ ਹਰ ਜੱਫਾ 500 ਪਾਉਂਡ ਦਾ, ਬਲਵੀਰ ਰਣੀਆਂ, ਬਲਜੀਤ ਮੱਲੀ ਤੇ ਨਾਲ ਸਾਡੇ ਸਾਬੀ ਹੁਣਾਂ ਵੱਲੋਂ।
ਹਾਂ ਟੱਕਰ ਟੱਕਰ ਆ ਤੋ ਗੱਭਰੂਆ, ਹਾਂ ਮੁੰਡੇ ਨੇ ਸਿਰਾ ਕਰ ਦਿੱਤਾ ਹੈ।
500 ਪਾਉਂਡ ਦਾ ਜੱਫਾ।
ਸਿਰਾ ਕਰ ਦਿੱਤਾ ਲੋਪੋ ਵਾਲੇ ਫਰਿਆਦ ਨੇ।
ਫਰਿਆਦ ਲਈ ਤਾਂ ਮਾਣ ਕਰ ਰਿਹਾ ਹੈ। ਮਾਲਵੇ ਦਾ ਵੱਡਾ ਖੇਡ ਪ੍ਰਮੋਟਰ ਹੈ ਮੇਰੇ ਵੀਰੋ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਮਨੀਸ਼ ਦੀ ਇਸ ਵੇਲੇ ਪੈ ਗਈ ਹੈ। ਸੰਦੀਪ ਦੇ ਨਾਲ ਯਾਰੀ ਹੈ, ਉਧਰ ਗੋਲਡੀ ਸਾਹਨੇ ਵਾਲੀ ਹੈ। ਐਨ ਆਨੰਦ ਮਾਣਦਾ ਮਠੱਡਿਆਂ ਦਾ ਸੱਤਾ ਤੇ ਸੋਨੀ।
ਸੋਨੀ।
ਆ ਤੋਏ ਗੱਭਰੂ।
ਰਾਜੇ ਬਿੰਦਰੇ ਤੇ ਪਾਲੇ ਬਿੰਦਰੇ ਵੱਲੋਂ ਕੁਲਵਿੰਦਰ ਲਈ 20 ਪਾਉਂਡ। ਤੋੜਤੇ ਮੇਰੇ ਵੀਰੋ, ਸਾਰੇ ਰਿਕਾਰਡ ਤੋੜਤੇ।
ਇੱਧਰ ਬਿੱਲਾ ਗਿੱਲ ਵੀ ਐਨ ਪੂਰਾ ਲਾਲਿਆਂ ਵਾਂਗ ਫਿਰਦਾ, ਚਿੱਟਾ ਕੁੜਤਾ ਪਜਾਮਾ ਪਾ ਕੇ ਪੂਰਾ ਟਹਿਲਦਾ ਫਿਰਦਾ।
ਟੱਕਰ ਸਿਰਾ ਓਏ ਗੱਭਰੂਆ।
ਸਿਰਾ।
ਸਿਰਾ ਓਏ ਗੱਭਰੂਆ।
ਸਿਰਾ ਕਰਾਈ ਜਾਂਦਾ ਨੰਗਲ ਅੰਬੀਆਂ ਦੀ ਟੀਮ ਲਈ।
ਫੁੱਲਾ ਨਜ਼ਾਰਾ ਲਈ ਜਾਂਦਾ।
ਗੁਰਜੀਤ ਵੀ ਖੁਸ਼ ਹੋਇਆ, ਗੁਰਜੀਤ ਵੀ।
ਹੁਣ ਵੇਖਦੇ ਵੀ ਟੀ ਜਿੰਦਰ, ਰਿੰਟੂ ਬੜੈਤ, ਆ ਸੋਨੂ ਥਲ ਦੇ ਪ੍ਰਗਟ ਛੀਨੇ ਹੋਣਾ ਵੱਲੋਂ ਵੱਡੇ ਮਾਣ ਲੱਗੇ ਹੋਏ ਨੇ। ਲਓ ਫਰਿਆਦ 500 ਦਾ ਜੱਫਾ, 500 ਪਾਉਂਡ ਦਾ ਜੱਫਾ। ਜਸਪਾਲ ਪੰਜਾਬੀ ਜੰਕਸ਼ਨ 500 ਪਾਉਂਡ ਦਾ ਜੱਫਾ।
ਹਰਮਨ ਹੋਣੀ ਕਿੱਥੇ ਰੁਕਦੇ ਆ?
ਫਰਿਆਦ ਲੋਪੋਕੇ ਦਾ।
ਪਲੀਜ਼ ਬੇਨਤੀ ਹੈ ਬਲਜਿੰਦਰ ਭਿੰਡਰ ਹੋਣੀ ਪਿਆਰ ਦੇ ਨਾਲ। ਸੱਤਾ ਭਾਜੀ ਕਿੱਥੇ? ਸੱਤਾ ਭਾਜੀ, ਗੋਲਡੀ ਭਾਜੀ, ਪਲੀਜ਼ ਧਿਆਨ। ਭਾਜੀ, ਸੱਤੇ ਭਾਜੀ, ਮਾੜੀ ਸਖਤਾਈ ਕਰੀ ਜਰਾ। ਸਾਹਮਣੇ ਇਸ ਵੇਲੇ ਪਈ ਹੋਈ ਰੇਡ ਆ ਹੈ ਨੌਜਵਾਨ ਸੋਨੀ।
ਕਿਆ ਬਾਤ ਹੈ, ਕਿਆ ਬਾਤ ਹੈ।
ਸੋਨੀ।
ਸੋਨੀ ਸੋਨੀ ਹੋ ਗਈ।
ਬੱਲੇ ਬੱਲੇ ਭਿੰਡਰ, ਬਲਜਿੰਦਰ ਭਿੰਡਰ ਵੱਲੋਂ ਮਾਣ ਦਿੱਤੇ ਜਾ ਰਹੇ ਐ ਐਨ ਮੁੰਡੇ ਦੇ ਲਈ, ਬੱਲੇ ਬੱਲੇ।
200 ਪਾਉਂਡ ਸਾਬੀ ਲਬਾਣੇ ਵੱਲੋਂ, ਸਾਬੀ ਲਬਾਣੇ ਵੱਲੋਂ 200 ਪਾਉਂਡ ਖੁਸ਼ੀ ਦੇ ਜੱਫੇ ਦਾ।
ਲਾਡੀ ਬੈਂਸ ਤੇ ਜੱਸਾ ਬੈਂਸ, ਉਹਨਾਂ ਵੱਲੋਂ ਵੀ 100 ਪਾਉਂਡ।
ਬਿੱਲੇ ਗਿੱਲ ਉਹਨਾਂ ਨੇ ਕਹਿੰਦੇ 3000 ਦੀ ਗੱਲ ਕਰ ਦਿੱਤੀ ਆ।
ਜਿਹੜੇ ਖੜੇ ਆ ਬਹਿ ਜਾਓ, ਜਿਹੜੇ ਖੜੇ ਆ ਬਹਿ ਜਾਓ। ਨੰਦ ਫੂਲਾ, ਫੂਲਾ।
ਹਾਂ, ਫੁੱਲਾ।
ਫੂਲਾ ਫੂਲਾ ਹੋ ਗਈ ਮੇਰੇ ਵੀਰੋ। ਹਾਂ, ਵੇਖਦਾ ਵੀ ਇਸ ਵੇਲੇ ਮਾਣ ਕਰ ਰਿਹਾ ਲਾਡੀ ਬੈਂਸ, ਜੱਸਾ ਬੈਂਸ ਤੇ ਸੁੱਖੀ ਬੈਂਸ ਵੱਲੋਂ 100 ਹੈ।
ਫੁੱਲਾ, ਫੁੱਲਾ ਹੋ ਗਈ ਖੁਸ਼ੀ ਦਾ ਜੱਫਾ 200 ਪਾਉਂਡ ਦਾ, ਪਰ ਸੋਨੀ ਤੇ ਅੱਜ ਆਈ ਤੇ ਆ ਹੋਇਆ। ਸੋਨੀ ਤੇ ਅੱਜ ਆਈ ਤੇ ਆ ਹੋਇਆ।
ਸਿਰਾ ਹੋਏ ਗੱਭਰੂਆ।
ਸੋਨੀ ਤੇ ਅੱਜ ਆਈ ਤੇ ਆਇਆ ਹੋਇਆ।
ਗੱਭਰੂਆ। ਸਾਊਥ ਹਾਲ ਆਏ ਨੇ ਪੰਜਾਬੀ।
ਬਹੁਤ
ਪ੍ਰੀਤ ਨਿੱਝਰ ਦਾ ਸ਼ੀਰੇ ਪੁਆਧੜੇ ਦਾ ਹੈ। ਸਾਹਮਣੇ ਕਬੱਡੀ ਨੌਜਵਾਨ ਰੇਸ਼ਮ ਸਲੀਣੇ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਲਾ ਕੇ ਜੱਫਾ ਟੈਲੀਫੋਨ ਦੀ ਟੀਮ ਦਾ ਬੱਲੇ ਬੱਲੇ ਕਰਵਾਵੇਗਾ? ਗੱਲ ਸਮੇਂ ਦੀ। ਸਿਰਾ ਸਿਰਾ ਦੁੱਗਾ ਵਾਲਿਆ।
ਸਿਰਾ ਮੇਰੇ ਵੀਰੋ।
ਮੁੰਡੇ ਕਹਿੰਦੇ।